ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਛੇਹਰਟਾ ਸਾਹਿਬ, ਜ਼ਿਲ੍ਹਾ ਤਹਿਸੀਲ ਸ਼੍ਰੀ ਅੰਮ੍ਰਿਤਸਰ ਸਾਹਿਬ। ਭਾਜੀ ਕੁਲਬੀਰ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਅ, ਬਿਲਕੁਲ ਘਰੇਲੂ ਘਰ ਦੇ ਵਿੱਚੋਂ ਅੱਜ ਇੱਕ ਆਪਾਂ ਵੀਡੀਓ ਬਣਾ ਰਹੇ ਹਾਂ। ਮੋਟੇ ਤੌਰ ਤੇ ਤੁਸੀਂ ਜਿਹੜਾ ਸਾਹਮਣੇ ਦੇਖ ਰਹੇ ਜੇ ਮਾਲ, ਇਹ ਪਸ਼ੂ ਦੇਖ ਰਹੇ ਜੇ, ਮੁਰਾ ਬਰੀਡ ਦੇ ਵਿੱਚ ਪਸ਼ੂ ਇਹਨਾਂ ਦੇ ਕੋਲ ਆ। ਚੰਗੇ ਪਸ਼ੂ ਆ, ਚੰਗੇ ਐਨੀਮਲ ਆ, ਠੀਕ ਆ ਜੀ। ਆਪਣੇ ਮਾਲ ਦੇ ਵਿੱਚੋਂ ਵੀਰ ਹੁਣੀ ਸੇਲ ਕਰਦੇ ਪਏ ਆ। ਤੇ ਇੱਕ ਝੋਟੀ ਆਪਾਂ ਤੁਹਾਨੂੰ ਪਲੂਣ ਪਹਿਲਾ ਸੂਆ ਜਿਹੜੀ ਸੂਈ ਤਾਜੀ ਦਿਖਾਵਾਂਗੇ, ਤੇ ਇੱਕ ਵੱਡੀ ਮੱਝ ਦਿਖਾਵਾਂਗੇ ਜਿਹੜੀ ਤੀਜਾ ਸੂਆ ਇਸ ਵਾਰ ਸੂਈ ਆ। ਦੁੱਧ ਵੀ ਇਸ ਵਕਤ ਚੰਗਾ ਇਹਦੇ ਥੱਲੇ ਆ। ਜਿਹੜੇ ਮੇਰੇ ਭਰਾ ਕੋਈ ਅਠਾਰਾਂ ਵੀਹ ਵੀਹ ਲੀਟਰ ਸਰੀਆਂ ਮੱਝਾਂ ਲੱਭ ਰਹੇ ਆ, ਠੀਕ ਆ ਜੀ, ਤੇ ਉਹਨਾਂ ਭਰਾਵਾਂ ਨੂੰ ਇੱਕ ਮੱਝ ਆਪਾਂ ਦਿਖਾ ਦੇਣੀ ਆ। ਫੁੱਲ ਵੱਡੇ ਕੱਦ ਕਾਠ ਦੀ ਹੈ, ਚੰਗੀ ਬੇਲ ਸਪੈਸ਼ਲ ਆ। ਕਿੰਨੇ ਕਿੰਨੇ ਟਾਈਮ ਦੇ ਪਸ਼ੂ ਸੂਏ ਆ ਤੇ ਕਿੰਨਾ ਇਸ ਵਕਤ ਦੁੱਧ ਇਹਨਾਂ ਥੱਲੇ ਹਾਜ਼ਰ ਆ, ਕੀ ਰੇਟ ਪੜਤਾ ਰਹੂਗਾ, ਪੂਰੀ ਗੱਲਬਾਤ ਕਰਾਂਗੇ। ਤੇ ਖਾਸ ਤੁਸੀਂ ਵਿਜ਼ਿਟ ਜਿਹੜੀ ਆ ਛੇਹਰਟਾ ਸਾਹਿਬ ਕਰਨੀ ਆ, ਸ਼੍ਰੀ ਅੰਮ੍ਰਿਤਸਰ ਸਾਹਿਬ, ਜ਼ਿਲ੍ਹਾ ਤਹਿਸੀਲ ਸ਼੍ਰੀ ਅੰਮ੍ਰਿਤਸਰ ਸਾਹਿਬ। ਤਰੀਕ ਅੱਜ ਨੌ ਨਵੰਬਰ ਤੇ ਸਮਾਂ ਦੋਸਤੋ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਇੱਥੇ ਵਿਜ਼ਿਟ ਕਰ ਸਕਦਾ ਤੇ ਜਰੂਰ ਕਰਿਓ, ਠੀਕ ਆ ਜੀ, ਕਿਉਂਕਿ ਬਿਲਕੁਲ ਮਹਿੰਗੇ ਮੁੱਲੀ ਪਸ਼ੂ ਆ, ਚੰਗੇ ਰਿਕਾਰਡ ਨੇ, ਚੰਗੇ ਵੇਰਵੇ ਤੁਹਾਨੂੰ ਮਿਲ ਜਾਣਗੇ। ਬਾਕੀ ਬਹੁਤ ਖੂਬਸੂਰਤ ਇੱਕ ਜਿਹੜੀ ਪਲੂਣ ਪਹਿਲਾ ਸੂਆ ਝੋਟੀ ਤੁਹਾਨੂੰ ਛੋਟੀ ਸਿੰਗੀ, ਉਮਰ ਏਜ ਵੀ ਤੁਹਾਨੂੰ ਦੱਸਾਂਗੇ, ਮੂੰਹੋਂ ਦੰਦੀ ਵੀ ਨੋਟ ਕਰਾ ਦਿਆਂਗੇ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਵੀਰ ਕੁਲਬੀਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਹੋਰ ਭਾਜੀ ਠੀਕ ਠਾਕ ਆ?
ਠੀਕ ਠਾਕ ਸਰ।
ਵੀਰ ਕੁਲਬੀਰ ਸਿੰਘ ਜੀ, ਜਿੱਦਾਂ ਆਪਾਂ ਜ਼ਿਕਰ ਕਰ ਦਿੱਤਾ, ਮਾਲ ਤਕਰੀਬਨ ਤੁਸੀਂ ਘਰੇ ਰੱਖਿਆ ਤੇ ਮੋਹਰਾ ਬਰੀਡ ਦੇ ਵਿੱਚ ਹੀ ਆਪਣੇ ਕੋਲ ਮੱਝਾਂ ਝੋਟੀਆਂ ਨੇ।
ਹਾਂਜੀ।
ਤਕਰੀਬਨ ਮਾਲ ਵੀਰੇ ਇੰਨਾ ਹੀ ਰਹਿੰਦਾ ਆਪਣੇ ਕੋਲ, ਕੋਈ ਦੋ ਚਾਰ ਪੰਜ ਨਗ ਰਹਿੰਦੇ ਰਹਿੰਦੇ ਆ ਜਾਂ ਵੈਸੇ?
ਇੰਨੇ ਹੀ ਆ ਸਰ, ਇੰਨੇ ਰਹਿੰਦੇ ਆ।
ਠੀਕ ਹੈ ਜੀ। ਅੱਜ ਕੀ ਕਾਰਨ ਬਣ ਗਿਆ, ਮਤਲਬ ਮੱਝਾਂ ਝੋਟੀਆਂ ਤੁਹਾਡੇ ਕੋਲ ਸਪੈਸ਼ਲ ਨੇ, ਇੱਕ ਮੱਝ ਤਕਰੀਬਨ ਤੁਸੀਂ ਦੱਸੋਗੇ ਅੱਗੇ?
ਇਹ ਸਰ, ਇਹ ਮੈਂ ਤੁਹਾਡੇ ਨਾਲ ਅੱਗੇ ਵੀ ਰਿਕੁਐਸਟ ਕੀਤੀ ਆ ਕਿ ਅਸੀਂ ਰੱਖੀਆਂ ਘਰੇ ਹੀ, ਆਪਣਾ ਕੋਈ ਇਹੋ ਜਿਹਾ ਕੰਮ ਨਹੀਂ ਹੈਗਾ ਵਪਾਰ ਦਾ ਜਾਂ ਕੋਈ ਵੇਚਣ ਦਾ ਕੰਮ ਕੋਈ ਨਹੀਂ ਹੈਗਾ ਆਪਣਾ।
ਹਾਂਜੀ, ਠੀਕ ਹੈ ਜੀ। ਆ ਠੀਕ ਹੈ ਜੀ।
ਇਹ ਆਪਾਂ ਘਰੇਲੂ ਰੱਖੀਆਂ ਘਰ ਵਾਸਤੇ ਹੀ।
ਆ ਠੀਕ ਆ,
ਹੁਣ ਬੇਟੇ ਆ ਦੋਵੇਂ ਅੱਗੇ ਆ ਜਾਂਦੇ ਸੀ ਨਾਲ, ਤੇ ਉਹ ਬੇਟੇ ਹੁਣ ਦੋਵੇਂ ਕੋਰਸ ਕਰਨ ਡਏ ਆ, ਤੇ ਤੁਹਾਨੂੰ ਪਤਾ ਫਿਰ ਪੜ੍ਹਾਈ ਛੱਡ ਕੇ ਡੰਗਰਾਂ ਵੱਲ ਵੀ ਨਹੀਂ ਆਇਆ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ। ਠੀਕ, ਕਾਰਨ ਇਹ ਬਣ ਗਿਆ ਹਨਾ।
ਹਾਂਜੀ, ਮੈਂ ਸਰ ਸਹੀ ਠੀਕ ਨਹੀਂ ਜੋ ਰਹਿੰਦਾ, ਤੇ ਮੈਂ ਇਸ ਕਰਕੇ ਮੈਂ ਕਿਹਾ ਚਲੋ ਇੱਕ ਅੱਧੀ ਰੱਖ ਛੱਡਾਂਗੇ ਘਰ ਵਾਸਤੇ, ਤੇ ਇਹਨਾਂ ਨੂੰ ਸੇਲ ਕਰ ਲੈਣਾ।
ਠੀਕ ਹੈ ਜੀ। ਹਾਂ ਠੀਕ ਹੈ ਜੀ, ਠੀਕ ਆ। ਅੱਛਾ, ਬਿਲਕੁਲ, ਉਹ ਮਾੜਾ ਜਿਹਾ ਪਾਸੇ ਕਰ ਦਿਓ ਜੀ। ਸੋ ਅੱਜ ਦੋਸਤੋ ਜਿਹੜਾ ਕਾਰਨ ਆ ਇਹੋ ਹੀ ਆ, ਠੀਕ ਆ ਜੀ, ਥੋੜਾ ਸਾਂਭ ਸੰਭਾਲ ਦਾ ਔਖਾ ਹੋ ਜਾਂਦਾ।
ਪਰ
ਬਾਕੀ ਵੱਡੇ ਪਸ਼ੂ ਆ, ਚੰਗੇ ਦੁੱਧ ਬਾਦ ਵਾਲੇ ਆ। ਜਦੋਂ ਕੋਈ ਪਸ਼ੂ ਥੋੜਾ ਬਹੁਤਾ ਕੋਈ ਸੇਵਾ ਤੋਂ ਟੁੱਟ ਜੇ ਤੇ ਦੁੱਧੋਂ ਜਿਹੜੀ ਉਹ ਗਿਰਾਵਟ ਵੇਖਣ ਦੇ ਵਿੱਚ ਆ ਜਾਂਦੀ ਆ।
ਪਰੇ ਜਾ।
ਤੇ ਬਾਕੀ ਜਿਹੜੇ ਆਪਣੇ ਭਰਾ ਸਾਰੇ ਪਾਰਖੂ ਆ, ਠੀਕ ਆ ਜੀ, ਚੰਗੇ ਪਸ਼ੂ ਪਾਲਕ ਵੀਰ ਨੇ, ਬਰੀਡਰ ਭਰਾ ਨੇ, ਉਹਨਾਂ ਨੂੰ ਵੇਖਦੇ ਆ ਸਾਰੀ ਚੀਜ਼ ਦਾ ਪਤਾ ਲੱਗ ਜਾਂਦਾ। ਜਿਹੜੀ ਚਲੋ ਅਠਾਰਾਂ ਵੀਹ ਕਿਲੋ ਵਾਲੀ ਮੱਝ ਆ ਚਾਹੇ ਝੋਟੀ ਆ, ਤੇ ਉਹ ਸਾਂਭ ਸੰਭਾਲ ਚੰਗੀ ਮੰਗਦੀ ਆ, ਉਹਨੂੰ ਪ੍ਰੋਪਰ ਉਹੋ ਜਿਹੀ ਸਾਂਭ ਸੰਭਾਲ ਦੀ ਵੀ ਲੋੜ ਪੈਂਦੀ ਰਹਿੰਦੀ ਆ। ਤੇ ਜੇਕਰ ਨਾ ਉਹੋ ਜਿਹੀ ਸਾਂਭ ਸੰਭਾਲ ਹੋਵੇ ਤੇ ਪਸ਼ੂ ਡਾਊਨ ਜਾਂਦਾ, ਠੀਕ ਆ। ਤੇ ਮੱਝਾਂ ਚੰਗੀਆਂ ਨੇ, ਪੂਰੀ ਗੱਲਬਾਤ ਕਰਾਂਗੇ। ਤੇ ਵੀਰ ਕੁਲਬੀਰ ਸਿੰਘ ਜੀ, ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ? ਵੈਸੇ ਕੋਈ ਵੀ ਆਪਣਾ ਭਰਾ ਖਾਸ ਛੇਹਰਟਾ ਸਾਹਿਬ ਹੀ ਆਪਣਾ ਜਿਹੜਾ ਲੋਕੇਸ਼ਨ ਆ, ਕੋਈ ਨੇੜੇ ਕੋਈ ਇਹੋ ਜਿਹੀ ਕੋਈ ਜਗ੍ਹਾ ਨਿਸ਼ਾਨੀ, ਕੋਈ ਭੈਣ ਭਰਾ ਕੋਈ ਜ਼ਿਆਦਾ ਪੁੱਛ ਗਿੱਛ ਕਰਕੇ?
ਹਾਂਜੀ, ਛੇਹਰਟਾ ਸਾਹਿਬ। ਇਹ ਮੇਨ ਮਹੱਲਾ ਕਪੱਤਗੜ੍ਹ ਵੱਜਦਾ, ਛੇਹਰਟੇ ਚੌਂਕ ਚੋਂ ਜਿੱਥੋਂ ਮਰਜ਼ੀ ਕਿਸੇ ਨੂੰ ਪੁੱਛ ਲੈ ਵੀ ਕਪੱਤਗੜ੍ਹ ਜਾਣਾ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਨਾਲ ਸੁਰਿੰਦਰ ਹਸਪੀਟਲ ਆ।
ਠੀਕ ਹੈ ਜੀ।
ਹਾਂਜੀ।
ਬਾਕੀ ਚਲੋ ਕੋਈ ਭੈਣ ਭਰਾ ਤੁਹਾਡੇ ਤੱਕ ਆਉਂਦਾ ਤੇ ਨੰਬਰਾਂ ਤੇ ਕਾਲ ਕਰਕੇ ਤੁਸੀਂ ਮੰਨ ਕੇ ਲੋਕੇਸ਼ਨ ਵੀ ਇੱਕ ਸੈਂਡ ਕਰ ਦਿਆ ਜੇ, ਜਿਹੜਾ ਬੰਦਾ ਕੋਈ ਸੌਖਾ ਪਹੁੰਚ ਸਕੇ ਤੁਹਾਡੇ ਕੋਲ।
ਠੀਕ ਹੈ। ਠੀਕ ਸਰ।
ਸੋ ਹੈ ਜਿਹੜਾ ਦੋਸਤੋ ਬਿਲਕੁਲ ਈਜੀ ਆ, ਈਜ਼ੀ ਵੇ ਨਾਲ ਤੁਸੀਂ ਇੱਥੇ ਜਿਹੜੀ ਵਿਜ਼ਿਟ ਕਰ ਜਾਓਗੇ। ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ? ਪਹਿਲਾਂ ਆਪਾਂ ਮੱਝ ਦਿਖਾ ਦਈਏ ਕਿ ਝੋਟੀ ਪਲੂਣ ਪਹਿਲਾ ਸੂਆ ਦਿਖਾ ਦਈਏ?
ਜਿਹੜੀ ਮਰਜ਼ੀ ਸਰ, ਦੱਸੋ ਤੁਸੀਂ।
ਹਾਂ, ਪਹਿਲੇ ਨੰਬਰ ਤੇ ਦੋਸਤੋ ਇੱਕ ਝੋਟੀ ਤੁਹਾਨੂੰ ਦਿਖਾ ਦਿੰਨੇ ਪਲੂਣ, ਉਸ ਤੋਂ ਬਾਅਦ ਤਕਰੀਬਨ ਇੱਕ ਅਠਾਰਾਂ ਵੀਹ ਸਰੀ ਤੁਹਾਨੂੰ ਵੱਡੀ ਮੱਝ ਦਿਖਾਉਣੀ ਆ। ਅਠਾਰਾਂ ਵੀਹ ਕਿਲੋ ਦੁੱਧ, ਉਹ ਗੱਲਾਂ ਵਾਲਾ ਦੁੱਧ ਨਹੀਂਗਾ ਜਿਹੜਾ ਇੱਥੇ ਕਿਸੇ ਭਰਾ ਨੇ ਆਣ ਕੇ ਲੀਟਰ ਮਾਰ ਲੈਣਾ, ਕੰਡਾ ਕਰ ਲੈਣਾ, ਉਹ ਦੁੱਧ ਦੀ ਗੱਲਬਾਤ ਕਰਾਂਗੇ। ਸੋ ਸ਼ੁਰੂਆਤ ਕਰਦੇ ਹਾਂ ਆਪਾਂ ਇਸੇ ਝੋਟੀ ਤੋਂ। ਵੀਰ ਕੁਲਬੀਰ, ਇਹ ਝੋਟੀ ਦਾ ਵੇਰਵਾ ਪੂਰਾ ਇੱਕ ਵਾਰੀ ਦੇ ਦਿਆ ਜੇ, ਜਿਵੇਂ ਆਪਣੇ ਘਰ ਦੀ ਜੰਮੀ ਪਲੀ ਝੋਟੀ ਆ।
ਹਾਂਜੀ ਸਰ, ਇਹ ਘਰ ਦੀ ਸਰ ਪਾਲੀ ਆਪਾਂ ਝੋਟੀ।
ਠੀਕ ਆ। ਹਾਂਜੀ।
ਇਹ ਤਿੰਨ ਸਾਲ ਦੀ ਉਮਰ ਜੋ, ਤੇ ਦਸ ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਜੋ।
ਠੀਕ ਆ ਜੀ। ਲਓ ਜੀ, ਤਿੰਨ ਸਾਲ। ਠੀਕ ਆ ਜੀ। ਸੋ ਤਿੰਨ ਸਾਲ।
ਕੋਈ ਤਿੰਨ ਡੰਗ ਚੋਵੇ, ਚਾਰ ਡੰਗ ਚੋਵੇ, ਦਸ ਦਿਨ ਅੱਜ ਇਹਨੂੰ ਪੂਰੇ ਸੂਈ ਨੂੰ ਹੋਏ।
ਠੀਕ ਆ ਜੀ। ਅੱਜ ਦਸ ਕੁ ਦਿਨ ਹੋ ਗਏ ਆ ਤੇ ਦਸ ਹੀ ਕਿਲੋ ਦੁੱਧ ਦੇ ਥੱਲੇ ਹਨਾ ਜੀ।
ਹਾਂਜੀ। ਦਸ ਕਿਲੋ ਦੁੱਧ ਸਰ, ਜਿੰਨਾ ਥੱਲੇ ਦੁੱਧ ਹੈ ਓਨਾ ਹੀ ਦੱਸਣਾ, ਕੋਈ ਝੂਠ ਨਹੀਂ ਮਾਰਨਾ, ਕੋਈ ਆਪਣੀ ਤਸੱਲੀ ਕਰਕੇ ਖੜੇ, ਤਿੰਨ ਡੰਗ ਚੋਵੇ, ਚਾਰ ਡੰਗ ਚੋਵੇ, ਕੋਈ ਕੋਈ ਕਾਹਲੀ ਨਹੀਂ।
ਹੂੰ ਹੂੰ ਹੂੰ। ਮਗਰ ਦੇ ਆ ਕੱਟੀ ਆ ਜੀ।
ਮਗਰ ਕੱਟੀ ਇਹਦੇ।
ਲਓ ਜੀ, ਇਹ ਮਗਰ ਕੱਟੀ ਆ, ਕੋਈ ਚੰਗੇ ਸੀਮਨ ਦੀ ਆ, ਮੈਨੂੰ ਲੱਗਦਾ ਵੀ ਤੁਹਾਡਾ ਹਨਾ ਨਸਲ ਵੱਲ ਧਿਆਨ ਜ਼ਿਆਦਾ, ਚਲੋ ਪਸ਼ੂ ਵੇਖ ਕੇ ਪਤਾ ਲੱਗ ਜਾਂਦਾ।
ਹਾਂਜੀ ਹਾਂਜੀ
ਸੋ ਮਗਰ ਦੋਸਤੋ ਦਸਾਂ ਕੁ ਦਿਨਾਂ ਦੀ ਕੱਟੀ ਤੁਸੀਂ ਵੇਖੋ, ਚੰਗੇ ਸੀਮਨ ਦੀ ਮਗਰ ਕੱਟੀ ਆ ਤੇ ਆਪ ਤਕਰੀਬਨ ਅਠਾਈਆਂ ਉਨੱਤੀਆਂ ਅਠਾਈਆਂ ਉਨੱਤੀਆਂ ਮਹੀਨਿਆਂ ਦੀ ਆ ਨਾ।
ਹਾਂਜੀ।
ਠੀਕ ਆ ਜੀ। ਸੋ ਝੋਟੀ ਦੀ ਆ ਫੇਸ ਕੁਆਲਿਟੀ ਆ, ਸ਼ਕੀਨ ਪੂਰੀ ਆ, ਠੀਕ ਆ ਜੀ। ਗੋਲ ਸਿੰਗ, ਛੋਟਾ ਰਿੰਗ ਸਿੰਗ ਆ। ਇਧਰੋਂ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਈਏ, ਇੱਕ ਬਹਿਣੀ ਵਾਲੇ ਪਾਸਿਓਂ ਥਣ ਤੁਹਾਨੂੰ ਬਹੁਤ ਸੋਹਣਾ ਮੁੱਠੀ ਮੁੱਠੀ ਆ, ਠੀਕ ਆ ਜੀ। ਸਪੇਸ ਗੈਪ ਦੀ ਗੱਲ ਕਰੀਏ ਤੇ ਵਿਰਲ ਵੰਡ ਚੰਗੇ ਆ ਬਿਲਕੁਲ ਚੌਂ ਥਣਾਂ ਦੇ ਵਿੱਚ। ਸੋ ਚਵਾਈ ਦਾ ਸਮਾਂ ਪੁੱਛ ਲੈਨੇ ਆ। ਇਹ ਭਾਜੀ ਮਾਰਨਿੰਗ ਸਵੇਰ ਚਵਾਈ ਦਾ ਟਾਈਮ ਕੀ ਰਹਿੰਦਾ ਆਪਣਾ?
ਸਰ ਸਵੇਰੇ ਛੇ ਵਜੇ ਚੋ ਲਈਦੀਆਂ ਆ, ਸ਼ਾਮੀ ਛੇ ਵਜੇ, ਛੇ ਤੋਂ ਛੇ ਚੋ ਲਈਦੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਸੋ ਚਵਾਈ ਚ ਵੀ ਜਿੱਦਾਂ ਪਲੂਣ ਝੋਟੀ ਆ, ਚਲੋ ਨਸਲਾਂ ਬਰੀਡਾਂ ਦੀ ਆਪਾਂ ਗੱਲ ਨਹੀਂ ਕਰਦੇ ਕਿ ਚਲੋ ਦੇਸੀ ਝੋਟੀਆਂ ਕਈ ਵਾਰ ਪਹਿਲਾਂ ਨਾ ਕੋਈ ਟਾਈਮ ਟਪਾਉਂਦੀਆਂ ਜਾਂ ਹੱਥ ਹੁੱਥ ਬਣਾਉਣੇ ਪੈਂਦੇ, ਨਸਲਾਂ ਬਰੀਡਾਂ ਉਹ ਕੰਮ ਨਹੀਂ ਕਰਦੀਆਂ ਵੈਸੇ।
ਹਾਂਜੀ
ਮਿਲਣ ਮੁੱਲ ਤੇ ਬੱਚੇ ਤੇ ਪੂਰੀ ਸਹਿਮਤ ਰਹੀ ਹੈ ਸਟਾਰਟਿੰਗ ਤੋਂ ਹੀ।
ਬਿਲਕੁਲ ਸਰ, ਬਿਲਕੁਲ।
ਠੀਕ ਹੈ ਜੀ। ਤੇ ਕੋਈ ਭੂਰ ਛੱਟਾ ਚਵਾਈ ਪੋਲੀ ਆ ਬਿਲਕੁਲ।
ਕੋਈ ਨਹੀਂ ਐ ਸਰ, ਪੋਲੀ ਰੂੰ ਵਰਗੀ ਝੋਟੀ ਆ, ਐ ਕੱਲਾ ਕੱਲਾ ਥਣ ਲੱਗਾ ਵੇਖੋ।
ਹਾਂਜੀ, ਠੀਕ ਹੈ ਜੀ। ਸੋ ਬਹੁਤ ਪਿਆਰੀ ਝੋਟੀ ਆ। ਇੱਕ ਵਾਰੀ ਦੋਸਤੋ ਆਪਾਂ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਦੇ ਆ। ਪਿੱਠ ਪੁੜਾ ਤੁਸੀਂ ਦੇਖੋ, ਠੀਕ ਆ ਜੀ, ਪੂਰੀ ਪਲੀ ਪਲੀਤੀ ਆ ਤੇ ਮੋਟੇ ਤੌਰ ਤੇ, ਠੀਕ ਆ ਜੀ, ਚੰਗੀ ਸਾਂਭ ਸੰਭਾਲ ਵਾਲਾ ਘਰ ਆ, ਚੰਗੀ ਕੇਅਰ ਵਾਲਾ ਘਰ ਆ, ਠੀਕ ਆ ਜੀ।
ਖੋਲ
ਚੰਗੀ ਸਾਂਭ ਸੰਭਾਲ ਹੈਗੀ ਤੇ ਪਸ਼ੂ ਇਹੋ ਜਿਹੇ ਤੁਹਾਨੂੰ ਦਿਖਾਈ ਦੇ ਰਹੇ ਆ। ਜੈਡ ਬਲੈਕ ਝੋਟੀ ਆ ਬਿਲਕੁਲ, ਮੱਥੇ ਤੋਂ ਲੈ ਕੇ ਜੇਕਰ ਆਪਾਂ ਪੂਛ ਤੱਕ ਗੱਲ ਕਰੀਏ, ਵਿੱਚ ਕੋਈ ਵਾਲ ਤੁਹਾਨੂੰ ਸਫੇਦ ਨਜ਼ਰ ਨਹੀਂ ਆਊਗਾ। ਅਡਰ ਲੇਵੇ ਦੀ ਕੁਆਲਿਟੀ ਚੰਗੀ ਆ। ਮਾਰਨਿੰਗ ਟਾਈਮ ਤੁਹਾਨੂੰ ਦੱਸ ਹੀ ਦਿੱਤਾ, ਹੁਣ ਵੈਸੇ ਕੋਈ ਪੰਜ ਕੁ ਵਜੇ ਦਾ ਟਾਈਮ ਹੈ ਸ਼ਾਮ ਦਾ, ਠੀਕ ਆ ਜੀ।
ਤੋਰ।
ਸੋ ਥੋੜਾ ਤੋਰਾ ਤੁਹਾਨੂੰ ਚੈੱਕ ਕਰਾ ਦਿੰਨੇ ਆ। ਸੋ ਦਸਾਂ ਦਿਨਾਂ ਦੀ ਸੂਈ, ਦਸ ਹੀ ਲੀਟਰ ਇਸ ਵਕਤ ਦੇ ਥੱਲੇ ਦੁੱਧ ਹਾਜ਼ਰ ਆ। ਕੋਈ ਸੱਜਣ ਆਪਣਾ ਬੇਸ਼ੱਕ ਕੰਡਾ ਕਰੇ, ਲੀਟਰ ਮਾਰਨਾ ਚਾਹੁੰਦਾ ਲੀਟਰ ਮਾਰ ਕੇ ਤਸੱਲੀ ਕਰੇ, ਠੀਕ ਆ ਜੀ। ਸੋ ਵੱਡੇ ਕੱਦ ਕਾਠ ਵਾਲੀ ਝੋਟੀ ਆ, ਮੂੰਹੋਂ ਦੰਦੀ ਤਕਰੀਬਨ ਕੋਈ ਦੋਂਦੀ ਹੋਊਗੀ, ਠੀਕ ਆ ਜੀ, ਕਿਉਂਕਿ ਅਠਾਈਆਂ ਸਤਾਈਆਂ ਮਹੀਨਿਆਂ ਦੀ ਉਮਰ ਦੱਸੀ ਹੈ ਵੀਰ ਨੇ ਦੀ। ਆ ਤੋਰ ਲਓ ਜੀ, ਤੋਰ ਲਓ।
ਆਜਾ ਆਜਾ ਪੁੱਤ ਆਜਾ,
ਲੈ ਵੀ ਕੁਲਬੀਰ ਵੀਰ, ਇੱਕ ਵਾਰੀ ਹੋਰ ਗੇੜਾ ਮਾੜਾ ਜਿਹਾ ਦਵਾ ਦਿਆ ਜੀ, ਇੱਕ ਵਾਰੀ ਹੋਰ ਲੰਮਾ ਤੋਰ ਦਿਆ ਜੀ।
ਪਾਣੀ ਪੀਣਾ? ਪੀ ਪਾਣੀ ਨਹੀਂ ਪੀ ਲਾ।
ਆਹ ਦੇਖੋ ਜੀ, ਠੀਕ ਆ। ਸੋ ਬਾਕੀ ਮੁੱਢ ਤੋਂ ਲੇਵਾ ਬਹੁਤ ਸੋਹਣਾ, ਚੌਰਸ ਲੇਵਾ ਤੇ ਫੁੱਟ ਸਵਾ ਫੁੱਟ ਜਿਹੜਾ ਦੋਸਤੋ ਚੜਾਈ ਆ ਲੇਵੇ ਦੀ, ਠੀਕ ਆ। ਤੇ ਵੀਰ ਕੁਲਵੀਰ, ਚਲੋ ਉਮੀਦ ਆਪਾਂ ਕਰ ਸਕਦੇ ਹਾਂ ਵੀ ਝੋਟੀ ਹਜੇ ਸਟਾਰਟਿੰਗ ਹੀ ਆ ਕੋਈ, ਹਜੇ ਇਹਨੇ ਕੰਮ ਮੈਲੇ ਮੂਲੇ ਤੋਂ ਚੱਲਣਾ, ਕੜ ਕੁੜ ਚੱਲਣਾ ਹਨਾ,
ਹਾਂਜੀ, ਅਜੇ ਵਧੂਗੀ ਸਰ ਦੁੱਧ।
ਘੱਟੋ ਉਮੀਦ ਕਰਦੇ ਹਨਾ ਚੰਗੀ।
ਆਪਾਂ ਜਿਹੜਾ ਚਵਾਈ ਦਾ ਦੁੱਧ ਹੈ ਗਰੰਟੀ ਦਾ, ਉਹ ਆਪਾਂ ਤੁਹਾਨੂੰ ਦੱਸਿਆ।
ਹਾਂਜੀ ਬਿਲਕੁਲ ਬਿਲਕੁਲ।
ਹਾਂਜੀ,
ਸੋ ਦੋਸਤੋ ਇਸ ਵਕਤ ਜਿਹੜਾ ਦੁੱਧ ਹੁਣ ਚਵਾਈ ਵਾਲਾ ਜਾਂ ਕਹਿ ਲਓ ਵੀ ਬਾਲਟੀ ਭਾਂਡੇ 'ਚ ਪੈਣ ਵਾਲਾ, ਉਹ ਦੁੱਧ ਦੀ ਗੱਲਬਾਤ ਕੀਤੀ ਆ, ਕਿਸੇ ਚੰਗੇ ਥਾਂ ਤੇ ਚੰਗੇ ਬਰੀਡਰ ਭਰਾ ਦੇ ਕੋਲ ਚਲੀ ਗਈ ਤਾਂ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਦੁੱਧ ਚਵਾਉਣਾ ਚਾਹੀਦਾ ਆਰਾਮ ਨਾਲ ਹਨਾ।
ਦਊਗੀ ਸਰ, ਦਊਗੀ।
ਠੀਕ ਆ ਜੀ,
ਵੀਹਾਂ ਤੋਂ ਪਲੱਸ ਰਹੀ ਉਹ।
ਠੀਕ ਹੈ ਜੀ।
ਹਾਂਜੀ ਹਾਂਜੀ, ਆਪਣੇ ਕੋਲ ਹੀ।
ਇਹਦੀ ਮਦਰ ਵੀ ਆਪਣੇ ਕੋਲ ਹੀ ਸੀ। ਠੀਕ ਹੈ ਜੀ। ਲਓ ਵੀ ਇਹਦੀ ਮਦਰ ਵੀ ਵੀਰਾਂ ਦਾ ਵੀ ਆਪਣੇ ਕੋਲ ਹੀ ਸੀ, ਠੀਕ ਹੈ ਜੀ। ਤੇ ਵੀਹ ਲੀਟਰ ਤੋਂ ਬਾਰ-ਬਾਰ ਉਹਦਾ ਮਿਲਕ ਰਿਕਾਰਡ ਰਿਹਾ ਤੇ ਉਹਦੀ ਅੱਗੇ ਇਹ ਜਿਹੜੀ ਧੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਤੇ ਮਗਰ ਇਹਦੇ ਵੀ ਕੱਟੀ ਆ ਫੀਮੇਲ ਕਾਫ। ਚਲੋ ਅੱਜ ਇੱਕ ਤੋਂ ਮੇਰਾ ਭਰਾ ਦੋ ਲੈ ਕੇ ਜਾਓਗੇ ਤੁਸੀਂ। ਸੋ ਵੱਡੀ ਝੋਟੀ ਆ, ਬਾਕੀ ਵਜਨ ਲੋਡ, ਵਜਨ ਵਜੂਦ, ਥੱਲਿਓਂ ਲੇਵੇ ਦੀ ਕੁਆਲਿਟੀ। ਇੱਥੇ ਰੋਕਿਆ ਜੀ ਵੀਰ ਕੁਲਵੀਰ, ਇੱਥੇ ਰੋਕਿਆ ਜੀ।
ਹੋ ਜਾ ਪੁੱਤ,
ਆਹ ਦੇਖੋ ਜੀ,
ਹੋ ਜਾ।
ਵੇਖੋ ਜੀ, ਠੀਕ ਆ ਜੀ। ਵਿਰਲ ਗੈਪ ਬਹੁਤ ਸੋਹਣੀ ਆ, ਠੀਕ ਆ। ਸੋ ਓਵਰਆਲ ਜਿੰਨੀ ਆ ਝੋਟੀ ਸਾਰੀ ਬਾ ਕਮਾਲ ਆ, ਠੀਕ ਆ ਜੀ।
ਕੀ ਗੱਲ
ਆ ਲੈ ਚਲੋ ਜੀ, ਠੀਕ ਆ,
ਆ ਜਾ ਪੁੱਤ। ਨਹੀਂ ਨਹੀਂ ਮਾਰਦੀ ਤੈਨੂੰ
ਠੀਕ ਆ, ਲਿਓ ਜੀ ਬੰਨ ਲਈਏ। ਸੋ ਬਾਕੀ ਵੇਲ ਵੂਲ ਵੀ ਬੜੀ ਸਪੈਸ਼ਲ ਆ, ਠੀਕ ਆ ਜੀ। ਕੱਦ ਹਾਈਟ ਤਾਂ ਹੈਗਾ ਹੀ ਹੈਗਾ, ਬਾਕੀ ਵੇਲ ਵੂਲ ਲੰਬੀ ਲੰਬੀ ਵੀ ਚੰਗੀ ਆ ਉਮਰ ਦੇ ਹਿਸਾਬ ਨਾਲ। ਕੱਲ ਨੂੰ ਅਜੇ ਕਰਮ ਵਾਲੀ ਨੇ ਜਵਾਨ ਹੋਣਾ, ਠੀਕ ਆ ਜੀ। ਅਜੇ ਚੌਕੀ ਛਿੱਗੀ ਤੇ ਕੱਲ ਨੂੰ ਕੰਨੀਆਂ ਬਰਾਬਰ ਕਰਨੀਆਂ ਨੇ, ਤੇ ਉਸ ਸਮੇਂ ਉਸ ਹਿਸਾਬ ਨਾਲ ਕਾਫੀ ਵਧੀਆ ਕਰਮ ਵਾਲੀ ਰਿਕਾਰਡ ਪੈਦਾ ਕਰੂਗੀ ਦੁੱਧ ਦੇ ਵਿੱਚ ਖਾਸ ਤੌਰ ਤੇ। ਠੰਡੀ ਮਿੱਠੀ ਆ, ਧੀਰੀ ਧੂਰੀ ਬਹੁਤ ਜ਼ਿਆਦੀ ਆ। ਲੈ ਵੀ ਵੀਰ ਕੁਲਵੀਰ,
ਕੋਈ ਸਰ, ਇਹ ਕਦੇ ਲੱਤ ਨਹੀਂ ਚੁੱਕੂ ਵਿਚਾਰੀ, ਠੰਡੀ ਹੈ ਬਿਲਕੁਲ।
ਹਾਂ ਹਾਂ ਨਹੀਂ ਠੰਡੀ ਧੀਰੀ ਬਹੁਤ ਜ਼ਿਆਦੀ ਆ, ਸੀਲ ਸਲਾਗੀ ਬਹੁਤ ਜ਼ਿਆਦੀ ਆ। ਆਹ ਦੇਖੋ, ਠੀਕ ਹੈ ਜੀ, ਠੀਕ ਆ।
ਇਹਦੀ ਮਾਂ ਵੀ ਏਦਾਂ ਹੀ।
ਤੇ ਇਹਦਾ ਮੁੱਲ ਕੀ ਕਰਦੇ ਪਏ ਆ ਜੀ, ਡਿਮਾਂਡ ਕੀ ਰੱਖੀ ਆ?
ਇੱਕ ਅੱਸੀ ਸਰ।
ਇੱਕ ਅੱਸੀ। ਬਾਕੀ ਚਲੋ ਚੰਗੀ ਸ਼ੈ ਦਾ ਮੁੱਲ ਵੀ ਚੰਗਾ ਹੀ ਆ, ਚਲੋ ਬਾਕੀ ਕੋਈ ਮੌਕੇ ਤੇ ਹੁੰਦਾ ਮਾਨਤਾਨ ਕੋਈ ਸੱਜਣ ਆਉਂਦਾ ਜੀ।
ਹਾਂਜੀ, ਉਹ ਮੌਕੇ ਤੇ ਮਾਨਤਾਨ ਹੋਊਗਾ।
ਠੀਕ ਹੈ ਜੀ। ਲਓ ਵੀ ਇੱਕ ਲੱਖ ਅੱਸੀ ਹਜ਼ਾਰ ਦੋਸਤੋ ਦੀ ਕੀਮਤ ਆ ਅੱਜ ਦੀ, ਠੀਕ ਆ ਜੀ। ਤੇ ਮੌਕੇ ਤੇ ਮਾਨਤਾਨ ਵੀਰਾਂ ਦਾ ਵੀ ਜ਼ਰੂਰ ਹੋਊਗਾ, ਕੋਈ ਸੱਜਣ ਆਪਣਾ ਸੰਪਰਕ ਕਰੇ ਮਾਨਤਾਨ ਹੋਊਗਾ, ਠੀਕ ਆ ਜੀ, ਠੀਕ ਆ। ਇਸ ਤੋਂ ਬਾਅਦ ਇੱਕ ਆਪਾਂ ਸੈਕਿੰਡ ਨੰਬਰ ਤੇ ਤੁਹਾਨੂੰ ਵਿਖਾਉਣੇ ਆ ਮੱਝ, full heavy body weight, ਫੁੱਲ ਹੀ ਵਜਨ ਲੋਡ ਆ, ਠੀਕ ਆ ਜੀ।
ਗਾਂ ਜਾ ਪੁੱਤ, ਖੋਲਾਂ ਸਰ।
ਤੇ ਪੂਰੀ ਜੰਮੀ ਪਲੀ ਆ। ਇਹਨੂੰ ਵੀਰੇ ਐਨੂੰ ਮਰਾ ਹਿਲਾ ਦਿਓ ਕੁਲਵੀਰ ਇੱਕ ਵਾਰੀ। ਤੇ ਇਹਦਾ ਆਪਾਂ ਇੱਕ ਵਾਰੀ ਵੇਰਵਾ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਆ। ਮੱਝ ਇਹ ਵੀ ਕਰਮਾਂ ਵਾਲੀ ਵੇਖੋ ਤੁਸੀਂ, ਠੀਕ ਆ ਜੀ।
ਫੁੱਲ ਬੜਾ ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ ਤੇ ਵਧੀਆ ਚੰਗੇ ਦੁੱਧ ਤੇ ਇਸ ਵਕਤ ਚੱਲ ਰਹੀ ਆ। ਜਿਹੜਾ ਮੇਰੇ ਭਰਾ ਤਕਰੀਬਨ ਕਹਿ ਦਿੰਦੇ ਆ ਵੀ ਅਠਾਰਾਂ ਦਊ ਜੀ, ਸਤਾਰਾਂ ਦਊ, ਸੋਲਾਂ ਦਊ, ਇਹ ਦਊ ਨਹੀਂ, ਇਹ ਦੇਣ ਡਈ ਆ, ਉਹਦੀ ਗੱਲਬਾਤ ਕਰਾਂਗੇ।
ਖੋਜਾ ਪੁੱਤ।
ਤੇ ਕੁਲਵੀਰ ਵੀਰ, ਸੂਬੇ ਵਿੱਚ ਕਿਵੇਂ ਆ?
ਹਾਂਜੀ, ਸੂਏ ਸਾਰੇ ਤੀਜੇ ਸੂਏ ਸੂਈ ਹੈ ਸਾਡੇ ਕੋਲ।
ਸੂਬਿਆਂ 'ਚ ਕਿਵੇਂ ਆ? ਠੀਕ ਹੈ ਜੀ, ਠੀਕ ਹੈ ਜੀ।
ਮੈਂ ਕੋਈ ਇਹ ਚ ਸ਼ੱਕ ਨਹੀਂ ਹੈਗਾ ਮੈਂ ਚ, ਇਹ ਸਾਡੀ ਗਰੰਟੀ ਹੈ ਇਸ ਗੱਲ ਦੀ।
ਹੂੰ ਹੂੰ ਠੀਕ ਹੈ ਜੀ। ਤੇ ਅੱਜ ਦਿਨ ਇਹਨੂੰ ਕਿੰਨੇ ਹੋ ਗਿਆ ਸੂਈ ਨੂੰ?
ਇਹਨੂੰ ਸਾਰਾ ਅੱਜ ਸੱਤ ਦਿਨ ਹੋ ਗਏ ਜੋ ਅੱਜ।
ਸੱਤ ਦਿਨ ਹੋ ਗਏ ਆ।
ਹਾਂਜੀ,
ਕਹਿ ਮਾੜਾ ਜਿਹਾ ਇਹਨੂੰ ਇਹਨੂੰ ਹਿੱਕ ਦਿਆ ਜੇ, ਦੂਰ ਕਰ ਦਿਆ ਜੇ, ਕੋਈ ਗੱਲ ਨਹੀਂ।
ਪਰੇ ਜਾ ਪੁੱਤ, ਪਰੇ ਜਾ।
ਹਾਂ, ਐ ਨੂੰ ਹਿੱਕ ਦਿਆ, ਕੋਈ ਨਹੀਂ, ਥੋੜਾ ਦੂਰੀ ਬਣ ਜਾਊਗੀ, ਕੋਈ ਗੱਲ ਨਹੀਂ, ਬੱਚਾ ਫਿਰ ਤੰਗ ਨਾ ਕਰੂ ਇਹਨੂੰ, ਹਨਾ। ਠੀਕ ਆ ਜੀ। ਅੱਜ ਸੱਤ ਕੁ ਦਿਨ ਹੋ ਗਏ ਆ ਜੀ, ਮਗਰ ਇਹਦੇ ਕੱਟਾ ਆ ਗਿਆ ਹਨਾ।
ਹਾਂਜੀ, ਮਗਰ ਕੱਟਾ ਸਾਰਾ।
ਠੀਕ ਆ ਜੀ, ਮਗਰ ਕੱਟਾ ਆ ਗਿਆ। ਮੈਨੂੰ ਤਾਂ ਸੀਮਨ ਚਲੋ ਚੰਗੇ ਤੁਸੀਂ ਭਰਾਉਂਦੇ ਜੇ, ਬੱਚਾ ਮਗਰ ਕੱਟਾ ਵੀ ਚੰਗਾ ਹਨਾ।
ਹਾਂਜੀ
ਲਓ ਜੀ, ਇਹ ਮਗਰ ਕੱਟਾ ਆ ਗਿਆ। ਤੇ ਇਸ ਵਕਤ ਵੀਰ ਮੰਨ ਲਓ ਵੀ ਇਹਦੇ ਆਪਾਂ ਚਲੋ ਪਹਿਲੇ ਦੂਜੇ ਸੂਬੇ ਦਾ ਰਿਕਾਰਡ ਹੀ ਤੁਹਾਨੂੰ ਪੁੱਛਾਂਗੇ।
ਹਾਂਜੀ,
ਹੁਣ ਤਾਂ ਚਲੋ ਦੁੱਧ ਤੁਸੀਂ ਦੱਸ ਹੀ ਦੇਣਾ। ਪਹਿਲੇ ਸੂਬੇ ਆਪਾਂ ਇਹ ਘਰ ਮਤਲਬ ਕਿ ਲਿਆਂਦੀ ਸੀ ਅੱਗੋਂ ਕਿ ਆਪਣੇ ਘਰ ਦੀ ਝੋਟੀ ਮੱਝ ਹੀ ਆ?
ਇਹ ਸਰ ਲਿਆਂਦੀ ਸੀ ਆਪਾਂ, ਝੂਠ ਨਹੀਂ ਮਾਰਨਾ।
ਪਹਿਲੇ ਸੂਬੇ ਲਿਆਂਦੀ ਸੀ।
ਹਾਂਜੀ, ਇਹ ਇਹ ਸਾਡੇ ਕੋਲ ਪਹਿਲੇ ਸੂਏ ਸਾਡੇ ਕੋਲ ਵੀਹ ਤੋਂ ਬਾਹਰ ਰਹੀ ਹੈ ਮੈਂ।
ਠੀਕ ਹੈ ਜੀ। ਪਹਿਲੇ ਸੂਬੇ ਕਿੰਨਾ ਚਵਾਇਆ ਸੀ ਦੁੱਧ ਨੇ? ਠੀਕ ਹੈ ਜੀ।
ਹਾਂਜੀ, ਆਪਾਂ ਝੂਠ ਨਹੀਂ ਮਾਰਨਾ, ਪਸ਼ੂਆਂ 'ਚ ਖਲੋਤੇ ਆ।
ਪਹਿਲੇ ਸੂਬੇ ਪਲੂਣ ਵੀਹ ਕਿਲੋ ਚਵਾ ਗਈ ਸੀ, ਦੂਜੇ ਸੂਬੇ ਫਿਰ ਕਿੰਨਾ ਦੁੱਧ ਰਿਹਾ ਜੀ?
ਹਾਂਜੀ, ਇਹ ਸਾਡੇ ਕੋਲ ਦੂਜੇ ਸੂਏ ਆਈ ਹੈ।
ਆ ਦੂਜੇ ਸੂਬੇ ਦੂਜੇ ਸੂਬੇ ਵੀਹ ਕਿਲੋ ਚੋਇਆ ਆਪਾਂ, ਜਿਹੜਾ ਆਪਦੇ ਹੱਥੀ ਚੋਇਆ ਹਨਾ।
ਹਾਂਜੀ, ਵੀਹ ਕਿਲੋ ਚੋਇਆ ਸੀ ਆਪਣੇ ਹੱਥੀ ਜਿਹੜਾ ਚੋਇਆ ਸਾਰਾ ਸੂਆ।
ਠੀਕ, ਹੁਣ ਤੀਜਾ ਸੂਆ ਸੂਪੀ ਹੈ।
ਹੁਣ ਤੀਜਾ ਸੂਆ ਇਹ ਸਾਡੇ ਕੋਲ ਸੂਈ ਆ ਇਹ ਵਕਤ।
ਠੀਕ ਹੈ ਜੀ। ਹਾਂਜੀ
ਇਹ ਵਕਤ ਇਹਨੂੰ ਇਹ ਸੱਤ ਦਿਨ ਹੋਏ ਸੂਈ ਨੂੰ।
ਹਾਂਜੀ
ਇਹ ਵਕਤ ਅਠਾਰਾਂ ਲੀਟਰ ਦੁੱਧ ਆ, ਆਪਾਂ ਕਿਸੇ ਨੂੰ ਆਖੀਏ ਵੀਹ ਆ, ਬਾਈ ਆ, ਤੇਈ ਆ, ਆਪਣੀ ਗਰੰਟੀ ਕੋਈ ਤਸੱਲੀ ਕਰੇ ਆਪਣੀ।
ਹਾਂਜੀ ਹਾਂਜੀ। ਲਓ ਜੀ, ਅਠਾਰਾਂ ਲੀਟਰ ਦੋਸਤੋ ਅੱਜ ਬਿਲਕੁਲ ਸੱਤਾਂ ਦਿਨਾਂ ਦੀ ਸੂਈ ਦੇ ਥੱਲੇ ਸਟਾਰਟਿੰਗ ਦੁੱਧ ਆ। ਠੀਕ ਹੈ ਜੀ। ਕੋਈ ਬੋਲੇ ਚੋਂ ਬਾਹਰ ਨਿਕਲੀ ਸਮਝ ਲੈ, ਕੋਈ ਵੀਰ ਮੇਰਾ ਕੱਚਾ ਦੁੱਧ ਸਮਝ ਲੈ, ਫੁੱਲ ਹੀ ਵਜਨ ਲੋਡ ਆ। ਪਲੀ ਪਲੀਤੀ ਤੁਸੀਂ ਆਪ ਨਿਗਾਹ ਮਾਰਿਓ, ਪਲੀ ਸੰਭੀ ਐਕਸਟਰਾ ਆਰਡੀਨਰੀ। ਠੀਕ ਹੈ ਜੀ। ਬਾਕੀ ਹਾਈਟ ਲੈਂਥ ਚੰਗੀ ਆ, ਵੇਲ ਬੁਲ ਵੀ ਚੰਗੀ ਸਪੈਸ਼ਲ ਆ। ਜਦੋਂ ਆਪਾਂ ਤੁਹਾਨੂੰ ਖੋਲ ਕੇ ਤੋਰ ਕੇ ਦਿਖਾਈ, ਵਧੇਰੇ ਗੱਲਬਾਤ ਸਮਝ ਆਊਗੀ। ਬਾਕੀ ਲੰਮਾ ਸਮਾਂ ਦੁੱਧ ਵੀਰ ਚਵਾ ਗਈ ਸੀਗੀ ਦੂਜੇ ਸੂਬੇ ਦੇ ਵਿੱਚ।
ਲੰਮਾ ਸਮਾਂ ਸਰ ਚੁਆਈ ਹੈ ਦੁੱਧ ਨੇ।
ਆ ਹੁਣ ਸੂਣ ਤੋਂ ਪਹਿਲਾਂ ਕਿੰਨਾ ਟਾਈਮ ਪਹਿਲਾਂ ਤੁਸੀਂ ਛੱਡੀ ਸੀ ਜੀ?
ਇਹ ਸਰ ਅਸੀਂ ਛੱਡੀ ਜੋ ਕੋ ਤਿੰਨ ਮਹੀਨੇ ਛੱਡੀ ਹੈ ਸਿਰਫ।
ਤਿੰਨ ਕੁ ਮਹੀਨੇ।
ਹਾਂਜੀ,
ਐਂਡ ਤੱਕ ਵੀ ਦੁੱਧ ਕਿੰਨਾ ਕੁ ਦਿੰਦੀ ਰਹੀ ਫਿਰ ਜੀ ਇਹ?
ਐਂਡ ਤੱਕ ਵੀ ਸਰ ਸਾਡੇ ਕੋਲ ਬਾਰਾਂ ਤੇਰਾਂ ਲੀਟਰ ਐਂਡ ਤੇ ਆਣ ਕੇ ਵੀ ਦਿੰਦੀ ਰਹੀ ਕਰਦੇ ਕਰਦੇ।
ਵੀ ਡਰਾਈ ਕਰਦੇ ਕਰਦੇ ਵੀ ਬਾਰਾਂ ਲੀਟਰ ਦੁੱਧ ਸੀਗਾ।
ਹਾਂਜੀ,
ਆ ਠੀਕ ਆ। ਸੋ ਵੱਡੀ ਮੱਝ ਆ। ਬਾਕੀ ਚਲੋ ਸਾਰੇ ਭਰਾਵਾਂ ਨੂੰ ਪਤਾ, ਜਿਹੜਾ ਅਠਾਰਾਂ ਵੀਹ ਵੀਹ ਸਿਰਿਆ ਪਸ਼ੂ ਆ, ਉਹ ਡਰਾਈ ਤੱਕ ਵੀ ਦੋ ਸੌ ਦਸ ਬਾਰਾਂ ਬਾਰਾਂ ਕਿਲੋ ਦੁੱਧ ਦਿੰਦਾ ਹੀ ਰਹਿੰਦਾ। ਫੁੱਲ ਹੀ ਵਜਨ ਲੋਡ, ਚੌੜਾ ਚਗਾਠਾ, ਬਹੁਤ ਸੋਹਣਾ ਪਿੱਠ ਪੂੜਾ। ਤੇ ਥਣਾਂ ਦੀ ਜੇਕਰ ਗੱਲ ਕਰੀਏ ਤੇ ਬਿਲਕੁਲ ਮੋਟਾ ਥਣ, ਅਰਲੀਆਂ ਵਰਗੇ ਥਣ ਤੇ ਬਿਲਕੁਲ ਰੁਕ ਰੁਕ ਤੇ ਥਣ ਆ ਕਰਮ ਵਾਲੀ ਨੂੰ। ਠੀਕ ਆ ਜੀ।
ਪਰੇ ਹੋ ਜਾ ਤੂੰ, ਕਿਉਂ ਆ ਜੀ,
ਸੋ ਜਿੰਨੀ ਚਲੋ ਇਸ ਮੱਝ ਦੀ ਆਪਾਂ ਸਿਫਤ ਦੇ ਵਿੱਚ ਗੱਲਬਾਤ ਕਰ ਲਈਏ ਉਨੀ ਥੋੜੀ ਆ। ਸਿੰਗ ਸੁੰਗ ਦੀ ਬਣਾਵਟ ਬੜੀ ਚੰਗੀ ਆ।
ਪਰੇ ਚੱਲ ਜਾ।
ਇਹ ਨਹੀਂ ਕਿ ਵੀ ਤੀਜਾ ਸੂਆ ਤੇ ਮੱਝ ਦਾ ਸਿੰਗ ਕੋਈ ਗੈਰ ਆ, ਛੋਟਾ ਸਿੰਗ ਆ। ਸੋ ਬਾਕੀ ਤੁਹਾਡੇ ਸਾਹਮਣੇ ਪੂਰਾ ਸਟਰਕਚਰ ਆਪਾਂ ਦਿਖਾ ਦਿੱਤਾ। ਠੀਕ ਆ। ਇਹਨੂੰ ਵੀਰੇ ਖੋਲ ਲਿਆ ਜੇ, ਮੱਝ ਨੂੰ ਖੋਲ ਕੇ ਤੋੜ ਕੇ ਦਿਖਾ ਦਿਆ ਜੇ।
ਬਾਕੀ ਚਵਾਈ ਚੁਈ ਦੀ ਵੀਰੇ ਵੀ ਫਿਰ ਸਿਰਾ ਹੀ ਹੈ ਪੂਰੀ।
ਹਾਂਜੀ ਸਰ, ਬਿਲਕੁਲ ਐ ਰੂੰ ਵਰਗੀ ਆ, ਮੋਟੀਆਂ ਉਂਗਲਾਂ ਨੂੰ ਧਾਰਾਂ ਹੁੰਦੀਆਂ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਹਾਂ, ਐ ਨੂੰ ਤੋਰ ਲਿਆ ਜੀ ਲੰਮਾ, ਹਾਂ ਤੋਰ ਦਿਆ ਜੀ। ਲਓ ਜੀ, ਠੀਕ ਆ ਜੀ। ਸੋ ਚਵਾਈ ਬਿਲਕੁਲ ਪੋਲੀ ਰੂੰ ਵਰਗੀ ਵੀਰ ਨੇ ਦੱਸੀ ਆ ਤੇ ਮੋਟੀ ਵੀਰਾਂ ਦਾ ਵੀ ਬਿਲਕੁਲ ਧਾਰ ਜਿਹੜੀ ਆ ਗੂਠੇ ਵਰਗੀ ਮੰਨਿਓ, ਗੰਨੇ ਵਰਗੀ ਮੰਨਿਓ, ਠੀਕ ਆ ਜੀ। ਚੋਣ ਚਵਾ ਦੀ ਬਿਲਕੁਲ ਸਿਰਾ ਸਾਟੀ ਆ। ਸੋ ਮੱਝ ਚੰਗੀ ਆ, ਸਪੈਸ਼ਲ ਚੀਜ਼ ਜਿਹੜੀ ਤੁਹਾਨੂੰ ਦਿਖਾ ਰਹੇ ਆ ਮੇਰਾ ਭਰਾ, ਠੀਕ ਆ ਜੀ।
ਬਸ ਪੁੱਤ, ਆਜਾ ਆਜਾ,
ਜਿਹਨੂੰ ਹੈਗਾ ਕੋਈ ਚਾਅ ਜਾਂ ਸ਼ੌਂਕ ਆ ਵੀ ਕੋਈ ਅਠਾਰਾਂ ਵੀਹ ਲੀਟਰ ਵਾਲਾ ਪਸ਼ੂ ਚਾਹੀਦਾ ਆਪਾਂ ਨੂੰ, ਹੱਥ ਪਾ ਸਕਦੇ ਹੋ ਤੁਸੀਂ। ਆਹ ਦੇਖੋ ਜੀ, ਲਓ ਜੀ। ਸੋ ਬੇਲ ਬੂਲ ਚੈੱਕ ਕਰੋ ਤੁਸੀਂ, ਇੱਕ ਸਾਈਡ ਤੋਂ ਤੁਹਾਨੂੰ ਦਿਖਾ ਰਿਹਾ, ਬੜੀ ਸਪੈਸ਼ਲ ਬੇਲ, ਲੰਬਾਈ ਲੰਬਾਈ ਬਹੁਤ ਆ।
ਬਸ ਪੁੱਤ ਇਹਨੂੰ।
ਤੋਰ ਲਓ, ਇੱਕ ਗੇੜਾ ਕਢਾ ਦਿਓ ਜੀ ਹੋਰ। ਆਹ ਦੇਖੋ, ਮਾਰਨਿੰਗ ਭਾਜੀ ਤੁਸੀਂ ਦੱਸਿਆ ਵੀ ਛੇ ਪੰਜ ਛੇ ਵਜੇ ਚਵਾਈ ਕੀਤੀ ਹੈ।
ਹਾਂਜੀ, ਛੇ ਵਜੇ ਝੋਲੇ ਦੀਆਂ ਸਾਹਿਬ।
ਠੀਕ ਹੈ ਜੀ, ਆ ਲੈ ਜਾਓ ਜੀ।
ਆਜਾ ਆਜਾ ਪੁੱਤ, ਉਹ ਇੱਥੇ ਹੀ ਆ, ਕਿਤੇ ਨਹੀਂ ਜਾਂਦਾ ਜਵਾਕ ਤੇਰਾ।
ਲਓ ਜੀ, ਠੀਕ ਹੈ ਜੀ। ਸੋ ਸ਼ਾਨਦਾਰ ਪੂਰਾ ਲੇਵਾ, ਠੀਕ ਹੈ ਜੀ। ਕੰਪੈਕਟ ਅਡਰ, ਜਿੱਦਾਂ ਕਿ ਆਪਾਂ ਐਚ ਐਫ ਨਸਲ ਦੀਆਂ ਬਿਲਕੁਲ ਵਹਿੜਾਂ ਨੂੰ ਲੇਵਾ ਵੇਖਦੇ ਆ, ਕੰਪੈਕਟ ਨਿੱਗਰ ਲੇਵੇ ਦੇ ਵਿੱਚ ਆ, ਠੀਕ ਆ ਜੀ।
ਬਸ ਪੁੱਤ ਬਸ।
ਸੋ ਪੂਰਾ ਦੁੱਧ ਵਾਲਾ ਲੇਵਾ ਲੱਗਾ ਕਰਮਾਲੀ ਨੂੰ ਤੇ ਅਠਾਰਾਂ ਕਿੱਲੋ ਤੋਂ ਇਸ ਵਕਤ ਕੋਈ ਬਾਰ-ਬਾਰ ਮੰਨੇ ਜਾਂ ਅਠਾਰਾਂ ਕਿੱਲੋ ਮੰਨ ਕੇ ਸੌਦਾ ਕਰ ਲਿਓ, ਠੀਕ ਆ। ਸੋ ਵੱਡੀ ਮੱਝ ਤੁਹਾਨੂੰ ਦਿਖਾਉਣੀ ਸੀ, ਠੀਕ ਆ ਜੀ, ਜਿਹੜੀ ਇਸ ਵਕਤ ਕੋਈ ਅਠਾਰਾਂ ਕਿੱਲੋ ਤੇ ਚੱਲ ਰਹੀ ਆ, ਮਗਰ ਕੱਟਾ ਇਹਦੇ, ਠੀਕ ਆ। ਤੇ ਬਾਕੀ ਚਵਾਈ ਦੀ ਵੀਰ ਚਲੋ ਤੁਸੀਂ ਗਾਰੰਟੀ ਸ਼ਾਇਦ ਹੀ ਦੇ ਦਿੱਤੀ ਆ ਵੀ ਕੋਈ ਭਰਾ ਆਪਣਾ ਆਨਲਾਈਨ ਵੀ ਸੌਦੇ ਕਰ ਲੈਂਦੇ ਆ ਕਈ।
ਹਾਂਜੀ ਸਰ, ਬਿਲਕੁਲ ਚਵਾਈ ਦੀ ਗਰੰਟੀ ਹੈ।
ਤੇ ਹਾਂਜੀ
ਕੋਈ ਵੀ ਕੋਈ ਥਣ ਛੱਟਾ ਮਾਰਦਾ ਹੋਵੇ, ਕੋਈ ਭੂਰ ਮਾਰਦਾ ਹੋਵੇ, ਅਸੀਂ ਜ਼ਿੰਮੇਦਾਰ ਉਹਦੇ।
ਹਾਂਜੀ ਬਿਲਕੁਲ ਜੀ। ਤੇ ਇਹਦਾ ਵੀਰ ਕੁਲਬੀਰ ਕੀ ਮੁੱਲ ਕੀ ਡਿਮਾਂਡ ਕਰਦੇ ਪਏ ਜੇ?
ਮੁੱਲ ਭਾਈ ਇਹਦਾ ਦੋ ਸੱਤਰ ਕਰਦੇ ਜੀ।
ਦੋ ਸੱਤਰ, ਠੀਕ ਹੈ ਵੀਰੇ।
ਹਾਂਜੀ, ਮੌਕੇ ਤੇ ਮਾਨਤਾਨ ਹੋਊਗਾ।
ਫਿਲਹਾਲ ਮੌਕੇ ਤੇ ਮੌਜੂਦ ਆ, ਠੀਕ ਆ ਜੀ, ਇਹਨਾਂ ਮੱਝਾਂ ਦਾ ਉਹ ਤੁਹਾਨੂੰ ਆਪਾਂ ਦੇ ਦਿੱਤਾ, ਠੀਕ ਆ ਜੀ, ਜਿੰਨਾ ਜਿੰਨਾ ਦੁੱਧ ਹਾਜ਼ਰ ਆ ਥੱਲੇ। ਉਮੀਦ ਕਰਦੇ ਆ ਜਾਨਵਰ ਚੰਗੇ ਲੱਗੇ ਆ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਬਾਕੀ ਮੁੱਲ ਤੁਹਾਨੂੰ ਦੱਸ ਹੀ ਦਿੱਤੇ ਆ। ਇੱਕ ਵੀਰ ਕੁਲਬੀਰ ਆਪਣੇ ਕੰਟੈਕਟ ਨੰਬਰ ਕਰ ਦਈਏ ਸਾਂਝੇ।
ਚੁਰਾਸੀ ਤਿੰਨ ਅਠੱਤਰ ਵੀਹ ਨੌ ਇਕਵੰਜਾ।
ਹਾਂਜੀ, ਠੀਕ ਹੈ ਜੀ। ਲਓ ਵੀ ਇਹਨਾਂ ਨੰਬਰਾਂ ਤੇ ਦੋਸਤੋ ਤੁਸੀਂ ਕਾਲ ਕਰ ਲਿਆ ਜੇ, ਠੀਕ ਹੈ ਜੀ। ਨੰਬਰ ਇੱਕੋ ਚਲਾ ਦਿੰਦੇ ਹਨਾ ਜੀ।
ਹਾਂਜੀ ਸਰ।
ਸੋ ਨੰਬਰ ਦੋਸਤੋ ਸਕਰੀਨ ਦੇ ਉੱਪਰ ਲੱਗ ਚੁੱਕੇ ਆ ਤੇ ਫੁੱਲ ਵੱਡੀ ਹਾਈਟ ਲੈਂਥ ਵਾਲੀਆਂ ਜਿਹੜੀਆਂ ਮੱਝਾਂ ਤੁਹਾਨੂੰ ਦਿਖਾ ਦਿੱਤੀਆਂ ਨੇ, ਰੇਟ ਤੁਹਾਨੂੰ ਦੱਸ ਦਿੱਤੇ ਆ। ਬਾਕੀ ਮੇਰਾ ਭਰਾ ਤਸੱਲੀ ਦੇ ਲਈ ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਹੋ, ਠੀਕ ਆ ਜੀ। ਸੋ ਧੰਨਵਾਦ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਪੂਰੀ ਵੀਡੀਓ ਦੇਖੀ ਆ। ਸੋ ਦੱਬ ਕੇ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।